ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੀ ਸਾਧ ਸੰਗਤ ਅੱਗੇ ਬੇਨਤੀ ਹੈ ਆਪੇ ਅੰਜਾ ਜਿਹੜਾ ਤੂੰ ਦੱਸ ਸਾਰਾ
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਅਜਨਾਲਾ ਇੱਧਰ ਪਹੁੰਚੇ ਸੀ, ਪਿੰਡ ਕੋਟਲੀ ਕੋਰੋਟਾਣਾ, ਇਹ ਪਿੰਡਾਂ ਦੇ ਵਿੱਚ ਆਏ ਸੀਗੇ ਜੀ ਅਸੀਂ ਰਾਸ਼ਨ ਪਾਣੀ ਲੈ ਕੇ।
ਕੋਰੋਟਾਣਾ
ਆ ਪਿੰਡ ਦੇ ਹਾਲਾਤ ਦਿਖਾ ਦਿਓ, ਆ ਜ਼ਮੀਨਾਂ ਦੇ ਹਾਲਾਤ, ਝੋਨੇ ਡੁੱਬੇ ਪਏ ਨੇ ਬਿਲਕੁਲ ਸਾਰੇ, ਇਹ ਖਤਮ ਨੇ ਝੋਨੇ।
ਆ ਪਾਣੀ ਦੇਖ ਕੇ ਆ ਸਾਰਾ ਦਿਖਾ ਕਿੱਡੇ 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 ਪਾਣੀ 'ਚ ਫਿਰਦੇ ਆ।
ਸੋ ਅਸੀਂ ਸੰਗਤ ਨੂੰ ਪਹਿਲਾਂ ਵੀ ਬੇਨਤੀ ਕੀਤੀ ਸੀ।
ਤੁਹਾਨੂੰ ਗਾਹਾਂ ਜਾ ਕੇ ਦਿਖਾਉਣੇ ਆ, ਅਗਲਾ ਕਹਿੰਦਾ ਨੁਕਸਾਨ ਨਹੀਂ, ਬੰਨਾਂ ਤੇ ਲਾ ਲਾ ਨਾ ਮੁੜੋ। ਤੁਹਾਨੂੰ ਗਾਹਾਂ ਦਿਖਾਉਣੇ ਆ ਘਰਾਂ 'ਚ ਕਿਵੇਂ ਡੁੱਬੇ ਪਏ ਆ। ਸਾਰਾ ਪਾਣੀ ਦੀ ਵੀ ਵੀਡੀਓ ਨਾਲ ਨਾਲ ਦਿਖਾ, ਨਾਲ ਨਾਲ ਵੀਡੀਓ ਦਿਖਾ ਦੇ, ਪਤਾ ਲੱਗੇ ਹਾਂ ਵੀ ਕਿੰਨਾ ਨੁਕਸਾਨ ਹੈ। ਕਿਹੜੇ ਲੋਟ ਪਾਣੀ ਦਾ ਵਹਾਅ ਦੇਖੋ, ਕਿਹੜੇ ਲੋਟ ਜਾਂਦਾ। ਆਹ ਦੇਖੋ ਗੋਡੇ ਗੋਡੇ ਪਾਣੀ ਹੈ, ਇਦੂ ਗਾਹਾਂ ਹੀ ਪਾਣੀ ਲੱਖ ਲੱਖ ਪਾਣੀ ਹੈ ਜ਼ਿਆਦੇ। ਉਹ ਉੱਥੇ ਦਿਖਾਵਾਂਗੇ ਆਹ ਦੇਖੋ ਬਾਈ ਪਾਣੀ ਮੁੜ ਚੁੱਕਿਆ ਆਹ ਤੂੜੀ ਦੇਖੋ ਕਿਹੜੇ ਲੋਟ ਰੁੜ ਗਈ ਸਾਰੀ, ਤੇ ਗ- ਤੂੜੀਆਂ ਵੀ ਆ ਗਲੀਆਂ ਪਈਆਂ ਪਾਣੀ 'ਚ, ਸਾਰੀਆਂ ਰੁੜ ਗਈਆਂ।
ਦੋ ਮਿੰਟ ਖੜੋ ਬਸ ਉਦੋਂ
ਪਾਣੀ ਦਾ ਵਹਾਅ ਹਜੇ ਵੀ ਬਹੁਤ ਹੈ।
ਆ ਇੱਧਰ ਪਸ਼ੂਆਂ ਵਾਲਾ ਦਿਖਾ ਦਈਏ ਬਾਈਆਂ ਦਾ ਇੱਧਰ
ਆਹ ਪਸ਼ੂਆਂ ਵਾਲਾ ਦਿਖਾ ਦਿਓ ਹਜੇ ਪਾਣੀ ਕਿੱਡਾ ਕਿੱਡਾ ਫਿਰਦਾ।
ਆ ਬੰਨ ਲਾ ਲਾ ਰੋਕਿਆ ਬਈ।
ਆ ਬਾਈ ਕਹਿੰਦਾ ਇੱਥੋਂ ਤੱਕ ਘਰਾਂ ਦੇ ਆ ਦੇਖ ਲਓ, ਤੁਹਾਨੂੰ ਨਿਸ਼ਾਨ ਦੀਂਦੇ ਹੋਣਗੇ, ਇੱਥੋਂ ਤੱਕ ਪਾਣੀ ਆਇਆ ਜੀ।
ਉਹ ਅੰਦਰ ਪਾਣੀ ਗਿਆ ਆ ਬੰਨ ਮਾਰਿਆ ਆਵੇ ਬਾਈ ਬੰਨ ਮਾਰਿਆ ਜੀ ਵੀ ਆਹ ਵੇਖੋ ਬੰਨ ਮਾਰਿਆ ਜੀ।
ਦੇਖੋ ਉਹ ਬੰਨ ਲਾਇਆ ਹੋਇਆ।
ਉਹ ਦੇਖੋ ਮਿੱਟੀ ਦੇ ਬੰਨ ਮਾਰੇ ਹੋਏ ਆ ਹਜੇ ਵੀ ਇੰਨਾ ਪਾਣੀ ਚੜਿਆ ਹੋਇਆ
ਇੱਥੇ ਪਾਣੀ ਚੜ ਗਿਆ
ਇੱਧਰ ਬਾਈਆਂ ਵਾਲਾ ਪਸ਼ੂਆਂ ਵਾਲਾ ਦਿਖਾ ਦਈਏ, ਆ ਦਿਖਾ ਦਿਓ ਵੀ ਇੱਧਰ।
ਆ ਮੇਰੇ ਵੇਖੋ ਪਸ਼ੂਆਂ ਦਾ
ਆਹ ਦੇਖ ਲਓ
ਆਹ ਦੇਖੋ।
ਆ ਸਾਰੇ ਪਸ਼ੂ ਮੈਂ ਕੱਢੇ ਆ ਵੇਖੋ
ਪਸ਼ੂਆਂ ਦੇ ਹਾਲਾਤ।
ਸਾਰੇ ਪਸ਼ੂ ਕੱਢੇ ਹੋਏ ਨੇ ਇੱਥੋਂ, ਕਿੱਡਾ ਕਿੱਡਾ ਪਾਣੀ ਖੜਾ ਆ ਸਾਰੀ ਤੂੜੀ ਦੇਖੋ ਗਲ ਗਈ।
ਅਜੇ ਕ- ਅਜੇ ਪ- ਘਰ 'ਚ ਪਾਣੀ ਹੀ ਪਾਣੀ
ਇੱਥੇ ਰਾਸ਼ਨ ਪਾਣੀ ਆਮ ਹੈ ਤੂੜੀ ਲੈ ਕੇ ਪਹੁੰਚੋ ਬਈ।
ਦੂਰ ਵਾਲਾ ਕਰੀ ਕੈਮ
ਤੇ ਇੱਧਰ ਕਾਲਾ ਆਪਣਾ ਭਰਾ ਦੱਸੂਗਾ
ਆ ਬਾਹਰ ਦੇ ਵੀ ਹਾਲਾਤ ਦਿਖਾਉਣੇ ਆ ਤੁਹਾਨੂੰ ਉਧਰ।
ਆ ਸਾਡੇ ਬੰਦਿਆਂ ਨੇ 17 18 ਕਿੱਲੇ ਫਲੀ ਠੇਕੇ ਲਈ, ਸਾਰਾ ਝੋਨਾ ਮਾਰਿਆ ਗਿਆ
ਉਹ ਦੇਖੋ ਤੂੜੀ ਦੀਆਂ ਢਿਗਾਂ ਪਈਆਂ ਉਧਰ ਕੋਲੇ ਕਰਕੇ।
ਉਹ ਪਾਣੀ ਦੇਖੋ ਹੀ ਚੱਲਦਾ ਉਧਰੋਂ।
ਉਹ ਦੇਖੋ ਬੰਦੇ ਆ ਰਹੇ।
ਉਧਰੋਂ ਪਾਣੀ ਦਾ ਬਹਾਵ ਤੇ ਜ਼ੂਮ ਕਰਕੇ ਉਹ ਥੋੜਾ ਜਿਹਾ ਟੇਢਾ ਰੱਖ ਫੋਨ ਨੂੰ।
ਆ ਕਿੱਧਰ?
ਉਹ ਬਾਈ ਦਿਖਾ ਦਿਓ ਜਿਹੜੇ ਤੁਰੇ ਆਉਂਦੇ ਨੇ ਸਾਹਮਣੇ, ਜ਼ੂਮ ਕਰਕੇ।
ਆ ਆ ਗਾਮਲੇ ਤੱਕ ਹੀ ਦੇਖ ਲੈ ਗਾਮਲਾ ਆ ਰਿਹਾ ਇੱਥੋਂ ਪਾਣੀ ਦਾ ਵਹਾਅ ਕਿੰਨਾ ਲੰਘ ਰਿਹਾ।
ਲੱਕ ਲੱਕ ਤੱਕ ਪਾਣੀ ਆ
ਲੋਕ ਹਜੇ ਵੀ ਛੱਤਾਂ ਤੇ ਰਹਿ ਰਹੇ ਆ ਉਹ ਦੇਖੋ ਉਹ ਭਰਾ ਛੱਤਾਂ ਤੇ ਰਹਿ ਰਹੇ ਆ, ਦੇਖ ਸਕਦੇ ਹੋ ਸਾਹਮਣੇ।
ਇਧਰ ਆ ਚਰੀ ਦਿਖਾ ਦਿਓ
ਇਹੋ ਜਿਹੇ ਹਾਲਾਤ ਨੇ ਹਜੇ ਵੀ। ਆਹ ਪਈ ਹੈ ਤੂੜੀ
ਅਜੇ ਵੀ ਕਹਿੰਦੇ ਚਾਰ ਚਾਰ ਪੰਜ ਫੁੱਟ ਪਾਣੀ ਆ ਆ ਤੂੜੀ ਦਾ ਵੇਖੋ ਤੂੜੀ ਦਾ ਹਾਲ ਆ ਗਿਆ ਸਾਡੇ
ਆਹ ਦੇਖੋ ਕੋਲੇ ਆ।
ਆਹ ਤਾਂ ਪਾਣੀ ਪੈ ਗਿਆ।
ਆਹ ਤੂੜੀ ਦਾ ਹਾਲਾਤ ਦੇਖ ਸਾਰੀ ਤੂੜੀ ਬਾਈਆਂ ਦੀ
ਦੇਖੋ ਬਾਈ ਕਿਹੜੇ ਲੋਟੇ ਗਾਵਣੀਆਂ ਮੈਂ।
ਤੇ ਲਾਈਆਂ ਹੋਈਆਂ, ਕਿੱਡਾ ਕਿੱਡਾ ਪਾਣੀ।
ਆ ਚਰੀ ਦੇਖ ਲਓ, ਚਰੀ ਦਾ ਕਿੰਨਾ ਕੱਦ ਹੁੰਦਾ, ਅੱਧੀ ਅੱਧੀ ਡੁੱਬੀ ਪਈ ਹੈ ਚਰੀ। ਅਸੀਂ ਥੋੜਾ ਉੱਚੇ ਰੋਡ ਤੇ ਹੈਗੇ।
ਉੱਚੇ ਆਹ ਗਾਹਾਂ ਦੇਖ ਪਾਣੀ ਦਾ ਵਹਾਅ ਕੋਲੇ ਕਰਕੇ ਦਿਖਾ ਦਿੰਦੇ।
ਚਲੋ।
ਆਹ ਦੇਖੋ ਗੋਡੇ ਗੋਡੇ ਪਾਣੀ ਹੈ। ਆਹ ਝੋਨੇ ਦੇਖੋ ਸਾਰੇ ਡੁੱਬੇ ਪਏ ਆ। ਇਹ ਅਜਨਾਲਾ ਏਰੀਆ ਹੈ, ਜ਼ਿਲ੍ਹਾ ਅੰਮ੍ਰਿਤਸਰ ਹੈ, ਪਿੰਡ ਕੋਟਲੀ ਕੋਟ ਹੈ। ਅਗਲਾ ਇਹ ਰੋਡ ਤੋਂ ਨਾ ਪਿਛਲੇ ਪਾਸੇ ਮੁੜ ਜਾਂਦੇ ਆ ਵੱਡੇ ਤੋਂ।
ਆਹ ਦਿਖਾ ਹਾਲਾਤ।
ਇਹ 5 ਕਿਲੋਮੀਟਰ ਪਿੰਡ ਪਿੱਛੇ ਆ, ਇਦੂ ਪਿੰਡ ਗਾਹਾਂ ਵੀ ਆ, ਜਿੱਥੇ ਪਾਣੀ ਇਦੂ ਵੀ ਵੱਡਾ ਹੈ। ਟਰੈਕਟਰ ਜਾਣ ਲੱਗੇ ਭਰਾਵਾਂ ਦੇ ਰਾਸ਼ਨ ਆਮ ਹੈ, ਪਰ ਇਹਨਾਂ ਨੂੰ ਤੂੜੀ ਦੀ ਬਹੁਤ ਜ਼ਰੂਰਤ।
ਤੂੜੀ ਦੇ ਬਾਅਦ ਚਾਰੇ ਦੀ ਲੋੜ ਹੈ ਹੋਰ ਨਹੀਂ ਕੋਈ ਰਾਸ਼ਨ ਰਾਸ਼ਨ ਆ ਮੇਰਾ ਵੀਰ ਕੋਈ ਵੀ ਲਿਆਓ
ਹਾਂ, ਚਾਰ ਵੱਧ ਤੋਂ ਵੱਧ ਲਿਆਓ, ਤੂੜੀ ਵੀ ਲਿਆਓ ਤੇ ਚਾਰ ਵੀ ਵੱਧ ਤੋਂ ਵੱਧ ਲਿਆਓ।
ਹਾਂ ਵੱਧ ਤੋਂ ਵੱਧ ਲਿਆਓ ਬਸ।
ਤੇ ਆਹ ਇੱਧਰ ਭਰਾ ਦਿਖਾ ਸਕਦੇ ਹੋ, ਉਹ ਝੁੰਬੀਆਂ ਪਾਈਆਂ ਹੋਈਆਂ। ਅੱਜ ਵੀ ਦੇਖ ਲਓ ਘਰਾਂ 'ਚ ਪਾਣੀ ਫਿਰਦਾ ਉਹਨਾਂ ਦੇ, ਤੇ ਉਹ ਕੋਠੇ ਤੇ ਰਹਿ ਰਹੇ ਆ। ਅਗਲਾ ਕਹਿੰਦਾ ਉਧਰ ਲੋੜ ਨਹੀਂ, ਵਿੱਚ ਹੱਥ ਮਾਰ ਦਿੰਦੇ ਆ, ਪਿੰਡਾਂ 'ਚ ਆਉਂਦੇ ਨਹੀਂ ਲੋਕ। ਬਾਈ ਆਓ ਇੱਥੇ ਤੂੜੀਆਂ ਲੈ ਕੇ ਆਓ। ਆਹ ਦੇਖੋ ਕਿੰਨਾ ਨੁਕਸਾਨ ਹੈ ਝੋਨੇ ਦਾ।
ਆਹ ਦੇਖੋ ਪਾਣੀ ਆ।
ਉਹ ਜ਼ੂਮ ਉਹ ਦਿਖਾਈ ਜ਼ੂਮ ਕਰਕੇ ਉਹ ਜਿਹੜੇ ਤੁਰੇ ਆਉਂਦੇ ਨੇ। ਉਹ ਉਧਰ ਇਦੋਂ ਵੀ ਅੱਗੇ।
ਉਹ ਦੇਖੋ ਲੱਖ ਲੱਖ ਪਾਣੀ 'ਚ ਤੁਰੇ ਆਉਂਦੇ ਆ ਬੰਦੇ।
ਯਾਰ ਇਹ ਟੇਢਾ ਬਣਾਉਣਾ ਇਹਦੇ ਨਾਲ ਸਿੱਧੀ ਨਹੀਂ ਬਣਾਉਣੀ ਇਹ ਚ।
ਹਾਂ, ਉਹ ਦੇਖੋ ਆਹ ਪਾਣੀ ਸਾਰਾ ਝੋਨਾ ਭਗੋਲੇ ਤੇ ਆਇਆ ਹੋਇਆ, ਪਾਣੀ ਦੀ ਸਪੀਡ ਦੇਖੋ।
ਚਲੋ।
ਵੰਡਣਾ ਬਾਈ ਆਪਾਂ ਇੱਥੇ ਆਏ ਨਹੀਂ ਫਿਰਨਾ ਆ ਜਾਓ ਯਾਰ ਉਹ ਫੋਨ ਕਰੀ ਜਾਂਦੇ ਆ।
ਚਲੋ ਜੀ ਚਲੀਏ ਜੀ।
ਆਹ ਦੇਖੋ, ਆਹ ਦੇਖੋ ਪਾਣੀ ਦਾ ਵਹਾਅ ਕਿੰਨਾ ਜ਼ਿਆਦੇ।
ਹੁਣ ਆਪਾਂ ਉਹ ਸਾਈਡ ਜਾਣਾ ਜੀ।